ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? Welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ। ਇਹ ਵੀਡੀਓ ਹੈਗੀ ਹੈ ਜਿਹੜੀ ਇੰਡੀਆ ਤੇ ਪਾਕਿਸਤਾਨ ਦੀ ਜਿਹੜੀ ਵਾਰ ਚੱਲਦੀ ਪਈ ਆ, ਉਹਦੇ ਨਾਲ ਰਿਲੇਟਡ ਆ। ਹੁਣ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਨਾ ਵੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੁੰਦੇ ਜਾ ਰਹੇ ਆ। ਹੁਣ ਪਤਾ ਨਹੀਂ ਇਹਦੇ 'ਚ ਕਿੰਨੇ ਕੁ ਪਰਸੈਂਟ ਸੱਚ ਆ ਜਾਂ ਕਿੰਨੇ ਕੁ ਪਰਸੈਂਟ ਝੂਠ ਆ, ਬਟ ਵਾਰ ਜਿਹੜੀ ਆ ਉਹ ਨਹੀਂ ਲੱਗਣੀ ਚਾਹੀਦੀ। ਲੜਾਈ ਦਾ ਕੋਈ ਉਹ ਨਹੀਂ ਹੈਗਾ ਕਿ ਇਹ ਕੋਈ ਚੰਗੀ ਚੀਜ਼। ਇਹ ਆ ਵੀ ਜਿੰਨੇ ਵੀ ਤੁਸੀਂ ਆਪਾਂ ਰਹਿੰਦੇ ਆ ਨਾ, ਮਤਲਬ ਬਾਹਰਲੇ ਕੰਟਰੀਆਂ 'ਚ, ਕਿਉਂਕਿ ਰਲੇ ਮਿਲੇ ਹੀ ਆ ਆਪਾਂ ਨਾ, ਸਾਰੇ ਯੂਰਪ ਦੇ ਵੀ ਤੁਹਾਨੂੰ ਪਾਕਿਸਤਾਨੀ ਮਿਲ ਜਾਣਗੇ, ਇੰਡੀਅਨ ਵੀ ਸਾਰੇ। ਸੋ ਇਹੋ ਜਿਹੀ ਕੋਸ਼ਿਸ਼ ਨਾ ਕਰਿਓ ਕਿ ਤੁਸੀਂ ਆਪਸ ਵਿੱਚ ਹੀ ਇੱਥੇ ਜਿਹੜਾ ਹੈ ਨਾ ਲੜੀ ਜਾਓ। ਹੋ ਸਕਦਾ ਕਿ ਜਿਹੜੀ ਇਹ ਵਾਰ ਚੱਲਦੀ ਪਈ ਆ ਉਹ ਪੋਲੀਟੀਕਲ ਸਟੰਟ ਵੀ ਹੋ ਸਕਦਾ ਵਾ, ਕੁਝ ਵੀ ਹੋ ਸਕਦਾ, ਬਟ ਇਹਦੇ ਨਾਲ ਰਿਸ਼ਤੇ ਖਰਾਬ ਹੁੰਦੇ। ਇੱਕ ਬੰਦਾ ਜਿਹੜਾ 5-7 ਸਾਲ ਤੋਂ ਇਕੱਠੇ ਰਹਿ ਰਹੇ ਆ, ਇੰਡੀਅਨ ਪਾਕਿਸਤਾਨੀ ਜਾਂ ਕੋਈ ਵੀ, ਤੋ ਇੱਕ ਛੋਟੀ ਜਿਹੀ ਗੱਲ ਕਰਕੇ ਹੈ ਨਾ ਕਿ ਬਾਅਦ ਵਿੱਚ ਇਹੋ ਜਿਹੀ ਜਿਹੜੀ ਪ੍ਰੋਬਲਮ ਹੋ ਜੇ। ਸੋ ਥੋੜ੍ਹਾ ਜਿਹਾ ਉਸ ਹਿਸਾਬ ਦੇ ਨਾਲ ਆਪਣੇ ਦਿਮਾਗ 'ਚ ਰੱਖਿਓ ਕਿ ਇਹੋ ਜਿਹਾ ਕੁਝ ਨਾ ਤੁਹਾਨੂੰ ਕਰਨਾ ਪਵੇ, ਕਿਉਂਕਿ ਤੁਸੀਂ ਬਾਹਰ ਹੋ। ਜੇ ਇੰਡੀਆ ਵਾਲੇ ਵੀ ਜੇ ਇਹਨਾਂ ਕੰਟਰੀਆਂ 'ਚ ਰਹਿੰਦੇ ਆ, ਪਾਕਿਸਤਾਨ ਵਾਲੇ ਵੀ, ਤੇ ਉਸ ਚੀਜ਼ ਦਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਨਾਲ ਹੀ ਚੱਲਣ, ਕਿਉਂਕਿ ਜੇ ਤੁਸੀਂ ਮੀਡੀਆ ਦੀ ਗੱਲ ਕਰੋ ਨਾ, ਖਾਸ ਕਰਕੇ ਜਿਹੜਾ ਸਾਡਾ ਜਿਹੜਾ ਇੰਡੀਅਨ ਜਿਹੜੇ ਨਿਊਜ਼ ਚੈਨਲ ਆ, ਜੇ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ ਤੇ ਕੁਝ ਪਤਾ ਨਹੀਂ ਲੱਗਦਾ ਪਿਆ, ਕਨਫਿਊਜ਼ਨ ਬਹੁਤ ਜ਼ਿਆਦਾ ਹੋਈ ਪਈ ਆ। ਜਿਹੜੀ ਕਿ ਇਹ ਸਟੇਟਮੈਂਟ ਦਿੰਦੇ ਆ ਜਾਂ ਜਿਹੜੀ ਵੀ ਇਹ ਵੀਡੀਓ ਕਹਿੰਦੇ ਆ ਕਿ ਇਹਨਾਂ ਦੇ ਅਸੀਂ ਇੰਨੇ ਬੰਦੇ ਮਾਰ ਦਿੱਤੇ, ਇੰਨੇ ਅਸੀਂ ਟੈਂਕ ਤਬਾਹ ਕਰ ਦਿੱਤੇ, ਇੰਨੇ ਅਸੀਂ ਇਹਨਾਂ ਦੇ ਜਿਹੜੇ ਆ ਫਾਈਟਰ ਜੈਟ ਕਰ ਦਿੱਤੇ, ਡਰੋਨ, ਯੇ ਵੋ, ਬਟ ਉਹਨਾਂ ਚੀਜ਼ਾਂ ਨੂੰ ਪਾਕਿਸਤਾਨ ਕਿਤੇ ਨਾ ਕਿਤੇ ਨਾਂਹ ਕਰੀ ਜਾਂਦਾ ਕਿ ਨਹੀਂ, ਸਾਡੇ ਫਾਈਟਰ ਜੈਟ ਨੂੰ ਕੁਛ ਨਹੀਂ ਹੋਇਆ, ਸਾਡੇ ਡਰੋਨ ਨੂੰ ਅਸੀਂ ਕਿਤੇ ਹਮਲਾ ਨਹੀਂ ਕੀਤਾ। ਹੁਣ ਇੰਡੀਆ ਦੀ ਜਿਹੜੀ ਆਰਮੀ, ਜਿਹੜੀ ਗੌਰਮੈਂਟ ਆ, ਉਹਨਾਂ ਦੀ ਜਿਹੜੀ ਅਫੀਸ਼ੀਅਲੀ ਜਿਹੜੇ ਉਹਨਾਂ ਦੇ ਪੇਜ ਆ, ਵੈਬਸਾਈਟ ਆ, ਉਹਨਾਂ ਦੇ ਉੱਤੇ ਉਹ ਕਲੀਅਰ ਕਰ ਰਹੇ ਆ ਕਿ ਇਹਨਾਂ ਨੇ ਆਹ ਕੁਛ ਕੀਤਾ। ਜਦ ਕਿ ਜੇ ਪਾਕਿਸਤਾਨ ਦੇ ਕੁਝ ਅਫੀਸ਼ੀਅਲੀ ਜਿਹੜੇ ਪੇਜ ਦੇਖੇ ਜਾਣ ਜਾਂ ਉਹਨਾਂ ਦੀ ਨਿਊਜ਼ ਚੈਨਲ ਦੇਖੇ ਜਾਣ, ਉਹ ਕਹਿੰਦੇ ਨਹੀਂ ਕਿ ਇੱਦਾਂ ਦਾ ਕੁਛ ਨਹੀਂ ਹੋਇਆ, ਕਿ ਇਹ ਇੰਡੀਆ ਖੁਦ ਆਪ ਹੀ ਕਰ ਰਿਹਾ। ਹੁਣ ਇੱਥੇ ਕਨਫਿਊਜ਼ਨ ਆ। ਹੁਣ ਜਿਹੜੇ ਨਿਊਜ਼ ਚੈਨਲ ਆ, ਜਿਹੜੇ ਪੰਜਾਬ ਤੋਂ ਨਿਊਜ਼ ਚੈਨਲ ਆ ਜਾਂ ਇੰਡੀਆ ਦੇ ਕੋਈ ਨਿਊਜ਼ ਚੈਨਲ ਆ, ਉਹਨਾਂ ਨੇ ਤਾਂ ਨਿਊਜ਼ ਚਲਾਉਣੀ ਹੁੰਦੀ। ਹੁਣ ਪਤਾ ਨਹੀਂ ਕਿੱਥੋਂ ਨਿਊਜ਼ ਲਿਆ ਕੇ ਚਲਾਈ ਜਾਂਦੇ ਆ। ਕੋਸ਼ਿਸ਼ ਕਰੋ ਕਿ ਜਿਹੜੇ ਪਿੰਡਾਂ ਦੇ ਵਿੱਚ, ਜੇ ਤੁਹਾਡੇ ਜਿਹੜੇ ਬਾਰਡਰ ਏਰੀਏ ਦੇ ਵਿੱਚ ਜਾਂ ਤੁਹਾਡੇ ਲਾਗੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੀ ਹਲਚਲ ਹੁੰਦੀ ਆ, ਤੇ ਕੋਸ਼ਿਸ਼ ਕਰੋ ਕਿ ਖੁਦ ਤੁਸੀਂ ਜਿਹੜਾ ਵਾ ਉਸ ਚੀਜ਼ ਨੂੰ ਆਪ ਕਲੀਅਰ ਕਰੋ ਕਿ ਹਾਂ ਵੀ ਆਹ ਸਾਡੇ ਪਿੰਡ ਦੇ ਨਾਲ ਜਾਂ ਨਾਲ ਲੱਗਦੇ ਪਿੰਡ ਜਾਂ ਸਾਡੇ ਪਿੰਡ ਦੇ ਖੇਤਾਂ ਜਿੱਦਾਂ ਵੀ ਆ, ਜੋ ਵੀ ਹੋਇਆ ਵਾ, ਉਹ ਕੋਸ਼ਿਸ਼ ਕਰੋ ਕਲੀਅਰ ਕਰਨ ਦੀ, ਕਿਉਂਕਿ ਨਿਊਜ਼ ਚੈਨਲਾਂ ਦਾ ਤਕਰੀਬਨ ਹੀ ਬਹੁਤ ਬੁਰਾ ਹਾਲ ਆ।
ਮੋਸਟਲੀ ਇੰਡੀਆ ਦੇ ਵਿੱਚ। ਅਤੇ ਜੇ ਇਹ ਪਬਲਿਕਲੀ ਸਟੰਟ ਆ, ਮਤਲਬ ਵੋਟਾਂ ਦੇ ਨਾਲ, ਚੋਣਾਂ ਦੇ ਨਾਲ ਰਿਲੇਟਡ ਇੱਦਾਂ ਹੋ ਰਿਹਾ ਵਾ, ਅਤੇ ਰੱਬ ਕਰੇ ਉੱਥੇ ਹੀ ਰਵੇ, ਅੱਗੇ ਨਾ ਵਧੇ, ਕਿ ਸੱਚੀ ਦੀ ਵਾਰ ਨਾ ਹੋਵੇ। ਸੱਚੀ ਦੀ ਵਾਰ ਜਿਹੜੀ ਹੈ ਬੜੀ ਭਿਆਨਕ ਆ, ਕਿਉਂਕਿ ਜੇ ਤੁਸੀਂ ਰਸ਼ੀਆ ਅਤੇ ਯੂਕਰੇਨ ਦੀ ਵਾਰ ਦੇਖੋਗੇ ਨਾ, ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਯੂਕਰੇਨ ਦੇ ਵਿੱਚ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਦੱਸਦਾ। ਮੈਂ ਥੋੜ੍ਹੇ ਦਿਨ ਪਹਿਲਾਂ ਮੈਨੂੰ ਯੂਕਰੇਨ ਜਾਣ ਦਾ ਮੌਕਾ ਮਿਲਿਆ ਸੀ ਕਿਸੇ ਕੰਮ ਕਰਕੇ, ਉਹ ਮੈਂ ਨਹੀਂ ਮੈਂਸ਼ਨ ਕਰੂੰ, ਬਟ ਮੈਂ ਜਿਹੜੀ ਚੀਜ਼ ਦੇਖੀ ਹੈ ਮੈਂ ਤੁਹਾਡੇ ਨਾਲ ਉਹ ਜ਼ਰੂਰ ਸ਼ੇਅਰ ਕਰੂੰਗਾ। ਜਿਹੜੀ ਨਾ ਰੋਮਾਨੀਆ ਅਤੇ ਯੂਕਰੇਨ ਵਾਲੀ ਬਾਰਡਰ ਵਾਲੀ ਸਾਈਡ ਆ, ਉਸ ਸਾਈਡ ਮੈਨੂੰ ਜਾਣ ਦਾ ਮੌਕਾ ਮਿਲਿਆ ਸੀਗਾ, ਮੈਂ ਗਿਆ ਸੀਗਾ, ਮਤਲਬ ਯੂਕਰੇਨ ਦੇ ਵਿੱਚ ਹੀ ਮੈਂ ਗਿਆ ਸੀਗਾ, ਤੁਸੀਂ ਘੁੰਮਣ ਕਹਿ ਲਓ ਜਾਂ ਕੁਛ ਵੀ ਕਹਿ ਲਓ, ਹੈ ਨਾ, ਉਸ ਚੀਜ਼ ਦੇ ਨਾਲ। ਅਤੇ ਜਿਹੜੀ ਚਹਿਲ ਪਹਿਲ ਇਸ ਏਰੀਏ ਵੱਲ ਆ, ਰੋਮਾਨੀਆ ਵੱਲ ਆ, ਜਾਂ ਜਿਹੜਾ ਖੁੱਲ੍ਹਾ ਦਿਲ, ਮਤਲਬ ਖੁੱਲ੍ਹੇ ਮਾਈਂਡ ਨਾਲ ਲੋਕ ਘੁੰਮ ਰਹੇ, ਤੁਰ ਫਿਰ ਰਹੇ ਆ, ਉਹ ਚੀਜ਼ ਉੱਥੇ ਨਹੀਂ ਹੈਗੀ। ਲੋਕ ਸਹਿਮੇ ਸਹਿਮੇ ਜਿਹੇ ਆ ਅਤੇ ਵਾਰ ਨੂੰ 3-4 ਸਾਲ ਹੋ ਗਏ ਲੱਗੀ ਨੂੰ, ਲੋਕ ਨਾ ਅੱਪ ਹੋ ਰਹੇ ਨਾ ਡਾਊਨ ਹੋ ਰਹੇ, ਮਤਲਬ ਉੱਥੇ ਇੱਕ ਸਟੱਕ ਹੋ ਗਏ ਆ। ਬਹੁਤਿਆਂ ਲੋਕਾਂ ਨੇ ਛੱਡਿਆ ਵੀ ਆ ਉਹ ਕੰਟਰੀ, ਬਟ ਹੁਣ ਜਿਹੜਾ ਉੱਥੋਂ ਦਾ ਪ੍ਰੈਜ਼ੀਡੈਂਟ ਆ ਯੂਕਰੇਨ ਦਾ, ਉਹਨੇ ਕਿਹਾ ਵੀ ਕੋਈ ਵੀ ਬੰਦਾ ਜਿਹੜਾ ਵਾ ਬਾਹਰ ਨਹੀਂ ਜਾਊਗਾ। ਮੈਂ ਹੈਰਾਨ ਸੀਗਾ, ਇਹ ਚੀਜ਼ ਮੈਂ ਪੜ੍ਹੀ ਵੀ ਆ ਪਹਿਲੋਂ ਵੀ ਅਤੇ ਓਫੀਸ਼ੀਅਲੀ ਅਤੇ ਮਤਲਬ ਪ੍ਰੈਕਟੀਕਲ ਦੇਖਿਆ ਵੀ ਆ। ਯੂਕਰੇਨ ਦੀ ਗੌਰਮੈਂਟ ਨੇ ਕਿਹਾ ਕਿ 14 ਸਾਲ ਜੇ ਕਿਸੇ ਦੇ ਬੱਚੇ ਦੀ ਉਮਰ ਆ ਤਾਂ ਉਹ ਆਰਮੀ ਦੇ ਵਿੱਚ ਆ ਸਕਦਾ, ਅਸੀਂ ਉਹਨੂੰ ਸਾਰੇ ਬੈਨੀਫਿਟ ਆਰਮੀ ਵਾਲੇ ਦਿਆਂਗੇ। ਮਤਲਬ ਕਿ ਯੂਕਰੇਨ ਦੀ ਆਰਮੀ ਨੇ 14 ਸਾਲ ਵਾਲੇ ਬੱਚੇ ਜਿਹੜੇ ਉਹਨਾਂ ਨੂੰ ਬੱਚੇ ਕਹਿ ਸਕਦੇ ਕਿ ਭਰਤੀ ਕਰਨੇ ਸ਼ੁਰੂ ਕਰ ਦਿੱਤੇ ਆ ਯੂਕਰੇਨ ਦੇ ਵਿੱਚ। ਤੁਹਾਡੇ ਦਾੜ੍ਹੀ ਮੁੱਛ ਨਹੀਂ ਆਈ, ਤੁਸੀਂ ਪੜ੍ਹੇ ਨਹੀਂ, ਤੁਹਾਨੂੰ ਕੋਈ ਸਮਝ ਨਹੀਂ ਕਿਸੇ ਚੀਜ਼ ਦੀ, ਅਤੇ ਤੁਹਾਡੇ ਹੱਥ ਵਿੱਚ ਵੈਪਨ ਫੜਾ ਦਿੱਤੇ ਆ ਵੀ ਤੁਸੀਂ ਚਲੋ ਲੜੋ, ਹੈ ਨਾ, ਸਾਡੇ ਆਪਣੇ ਦੇਸ਼ ਵਾਸਤੇ। ਆਪਣੇ ਦੇਸ਼ ਵਾਸਤੇ ਲੜਨਾ ਮਾਣ ਦੀ ਗੱਲ ਹੈ ਨਾ ਕਿ ਤੁਸੀਂ ਆਪਣੇ ਦੇਸ਼ ਬਟ ਇਹ ਇੱਕ ਬਹੁਤ ਜਿਹੜਾ ਡੇਂਜਰ, ਖਤਰਨਾਕ ਆ ਇਹ ਚੀਜ਼ ਕਿ 14-14, 15-15 ਸਾਲ ਦੇ ਜਿਹੜੇ ਬੱਚੇ ਉਹਨਾਂ ਨੂੰ ਤੁਸੀਂ ਆਰਮੀ ਦੇ ਵਿੱਚ ਭਰਤੀ ਕਰ ਰਹੇ ਹੋ। ਸੋ ਜੰਗ ਦਾ ਜਿਹੜਾ ਨਾਮ, ਜੰਗ ਦੋ ਅੱਖਰਾਂ ਦਾ ਜਿਹੜਾ ਨਾਮ ਆ, ਕਹਿਣ ਨੂੰ ਹੀ ਸੌਖਾ ਵਾ, ਬਟ ਇਹ ਜਿਨ੍ਹਾਂ ਦੇ ਉੱਤੇ ਬੀਤੀ ਆ ਜਾਂ ਜਿਹੜੇ ਹੁਣ ਸਾਡੇ ਪੁਰਾਣੇ ਆ ਜਿਨ੍ਹਾਂ ਨੇ ਜੰਗਾਂ ਦੇਖੀਆਂ ਵਾ, ਹੈ ਨਾ, ਉਹਨਾਂ ਨੂੰ ਪੁੱਛੋ ਕਿ ਕੀ ਹਾਲ ਆ। ਸੋ ਇਹੋ ਜਿਹੇ ਹਾਲ ਇੱਥੇ ਹੋਇਆ। ਅਤੇ ਜੇ ਕਿਤੇ ਇੰਡੀਆ ਪਾਕਿਸਤਾਨ ਦੀ ਜੰਗ ਲੱਗਦੀ ਆ ਤਾਂ ਸਭ ਤੋਂ ਪਹਿਲਾਂ ਉਜਾੜਾ ਹੋਣਾ ਵਾ ਪੰਜਾਬ ਦਾ, ਕਸ਼ਮੀਰ ਦਾ, ਜਿਹੜੇ ਬਾਰਡਰ ਦੇ ਨਾਲ ਲੱਗਦੇ ਆ। ਇਹ ਬਾਅਦ ਵਿੱਚ ਗਾਂਹ ਤੋਂ ਗਾਂਹ ਜਿਹੜੀ ਆ ਜੰਗ ਵਧਣੀ ਹੈ, ਕਿਉਂਕਿ ਸਟਾਰਟਿੰਗ ਦੇ ਵਿੱਚ ਜਿਹੜੇ ਪਹਿਲੀ ਸਟੇਟਾਂ ਹੁੰਦੀਆਂ ਵਾ ਉਹਨਾਂ ਦਾ ਜ਼ਿਆਦਾ ਨੁਕਸਾਨ ਹੁੰਦਾ, ਮਤਲਬ ਉਹ ਖਤਮ ਹੁੰਦੀਆਂ ਵਾ ਸਭ ਤੋਂ ਪਹਿਲਾਂ, ਲਾਸਟ ਵਿੱਚ ਬਾਅਦ ਦੀ ਵਾਰੀ ਆਉਂਦੀ। ਜਿੱਦਾਂ ਹੁਣ ਕੀਵ ਵਗੈਰਾ ਹੋ ਗਏ ਤਾਂ ਜਿਹੜਾ ਤਕਰੀਬਨ ਖਤਮ ਹੀ ਹੋ ਗਿਆ। ਜਿਹੜਾ ਹੁਣ ਇੱਧਰਲੀ ਲਾਈਨ ਆ, ਲਵੀਵ ਵਗੈਰਾ ਜਾਂ ਹੁਣ ਦੂਸਰੇ ਸਿਟੀ ਆ, ਉਹਨਾਂ ਦੀ ਵਾਰੀ ਜਿਹੜੀ ਆ ਇੱਕ ਸਾਲ ਤੋਂ ਬਾਅਦ 'ਚ ਆਈ, ਕਿਉਂਕਿ ਉਦੋਂ ਤੱਕ ਜਿਹੜਾ ਵਾ ਜੰਗ ਦਾ ਅਸਲਾ ਦੇਸ਼ ਦੇ ਕੋਲ ਹੁੰਦਾ, ਉਹ ਵਰਤੀ ਜਾਂਦਾ ਵਾ ਅਤੇ ਬਾਅਦ ਵਿੱਚ ਐਟ the and ਜਿਹੜਾ ਵਾ ਜਿਹੜਾ ਨੁਕਸਾਨ ਹੁੰਦਾ। ਸੋ ਇਹੋ ਜਿਹਾ ਨੁਕਸਾਨ ਕਿਤੇ ਆਪਣੇ ਨਾ ਹੋਵੇ, ਕਿਉਂਕਿ ਬਾਰਡਰ ਦੇ ਉੱਧਰਲੇ ਪਾਸੇ ਵੀ ਸਟਾਰਟਿੰਗ ਪੰਜਾਬੀਆਂ ਤੋਂ ਹੁੰਦੀ ਆ, ਉਹ ਵੀ ਪੰਜਾਬੀ ਆ, ਅਤੇ ਬਾਰਡਰ ਦੇ ਇੱਧਰਲੇ ਪਾਸੇ ਵੀ ਪੰਜਾਬੀ ਆ। ਸੋ ਹੁਣ ਇਹ ਪਤਾ ਨਹੀਂ ਪੋਲੀਟੀਕਲ ਸਟੰਟ ਆ ਜਾਂ ਕੀ ਆ, ਬਟ ਇਹਦੇ ਨਾਲ ਕੁਝ ਮੁੱਦੇ ਆ ਜਿਹੜੇ ਉਹ ਡਾਊਨ ਪੈ ਗਏ ਆ। ਸਭ ਤੋਂ ਪਹਿਲਾਂ ਇੱਕ ਜਿਹੜਾ ਪੰਜਾਬ 'ਚ ਕਿਸਾਨੀ ਧਰਨਾ ਸੀਗਾ, ਉਹਦਾ ਬਿਲਕੁਲ ਨਾਮ ਨਿਸ਼ਾਨ ਨਹੀਂ ਰਿਹਾ, ਕਿਉਂਕਿ ਜ਼ਿਆਦਾ ਲੋਕਾਂ ਦਾ ਫੋਕਸ ਹੋ ਗਿਆ ਵਾ ਵਾਰ ਵੱਲ। ਹਰ ਬੰਦਾ ਵਾਰ ਦੇ ਵੱਲ ਦੇਖ ਰਿਹਾ ਵਾ ਕਿ ਹਾਂ ਵੀ ਵਾਰ ਲੱਗ ਗਈ, ਵਾਰ। ਉਹ ਚੀਜ਼ ਖਤਮ ਕਰ ਦਿੱਤੀ ਇਹਨਾਂ ਨੇ। ਨੰਬਰ 2, ਜਿਹੜਾ ਉੱਥੇ ਜਿਨ੍ਹਾਂ 'ਤੇ NSA ਲੱਗਾ ਸੀ, ਹੈ ਨਾ, ਜਿਹੜੇ ਲੋਕਾਂ ਦੇ, ਉਹ ਹਾਈਲਾਈਟ ਹੋਏ ਸੀਗੇ, ਉਹਨਾਂ ਪਾਰਟੀਆਂ ਬਣਾ ਰਹੇ ਸੀਗੇ, ਉਹ ਵੀ ਡਾਊਨ ਪੈ ਗਿਆ। ਫਿਰ ਪਾਣੀਆਂ ਦਾ ਮੁੱਦਾ, ਜਿੱਦਾਂ ਸਾਡਾ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ, ਉਹ ਵੀ ਰੌਲਾ ਪਾਈ ਜਾਂਦਾ, ਬਟ ਵਾਰ ਦੇ ਵਿੱਚ ਰੌਲਾ ਸੁਣ ਹੀ ਨਹੀਂ ਰਿਹਾ। ਹੁਣ ਪਤਾ ਨਹੀਂ ਕਿਹੜੀ ਚੀਜ਼ ਚੇਂਜ ਕਰਨਾ ਚਾਹੁੰਦੇ ਆ। ਅਤੇ ਸਭ ਤੋਂ ਵੱਡੀ ਗੱਲ ਆ, ਜਿੱਥੋਂ ਇਹ ਮੁੱਢ ਸਟਾਰਟ ਹੋਇਆ, ਲੜਾਈ ਸਟਾਰਟ ਹੋਈ, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਵਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਉਹਦੀ ਕੋਈ ਜਾਂਚ ਨਹੀਂ ਹੋਈ, ਮਤਲਬ ਉਹਦਾ ਕੋਈ ਸਿਰ ਮੂੰਹ ਨਹੀਂ ਇਹਨਾਂ ਨੇ ਦੱਸਿਆ। ਮਤਲਬ ਉਹ ਤੋਂ ਬਾਅਦ 'ਚ ਨਾਲ ਇਹਨਾਂ ਸਟਾਰਟ ਕਰਤਾ ਕਿ ਅਸੀਂ ਬਦਲਾ ਲੈ ਰਹੇ ਹਾਂ, ਯੇ ਵੋ, ਬਟ ਕੋਈ ਤੱਥ ਨਹੀਂ, ਕੋਈ ਨਹੀਂ ਹੈਗਾ ਕਿ ਹਾਂ ਵੀ ਇੱਥੋਂ ਲੜਾਈ ਹੋਈ ਆ, ਇਹ 'ਚ ਇਹ ਬੰਦੇ ਇਨਵੋਲਵ ਸੀਗੇ। ਹਾਲਾਂਕਿ ਉਹਨਾਂ ਦੇ ਜਿਹੜੇ ਅੱਤਵਾਦੀ ਟਿਕਾਣੇ ਆ ਪਾਕਿਸਤਾਨ ਦੇ ਵਿੱਚ, ਉਹਨਾਂ 'ਤੇ ਸਰਜੀਕਲ ਸਟ੍ਰਾਈਕ ਵੀ ਕੀਤੀ ਹੈ ਇੰਡੀਆ ਨੇ, ਅਤੇ ਉਦੋਂ ਤੋਂ ਬਾਅਦ 'ਚ ਇਹ ਕਹਿ ਵੀ ਰਹੇ ਕਿ ਅਸੀਂ ਉਹਨਾਂ ਦੀ ਆਰਮੀ 'ਤੇ ਕੋਈ ਅਟੈਕ ਨਹੀਂ ਕੀਤਾ ਹੈਗਾ ਇੱਦਾਂ ਦਾ, ਅਤੇ ਉਹ ਵੀ ਕਹਿ ਰਹੇ ਆ, ਬਟ ਕੁਝ ਸਮਝ ਹੀ ਨਹੀਂ ਲੱਗਦੀ ਪਈ ਕਿ ਵੀ ਚੱਲ ਕੀ ਰਿਹਾ ਵਾ, ਹੋ ਕੀ ਰਿਹਾ ਵਾ। ਅਤੇ ਸਭ ਨਾਲੋਂ ਵੱਡੀ ਜਿਹੜੀ ਗੱਲ ਆ, ਸਭ ਨਾਲੋਂ ਵੱਡਾ ਗੰਦ ਆ ਜਿਹੜਾ, ਉਹ ਮੀਡੀਆ ਵਾ ਇੰਡੀਆ ਦਾ, ਖਾਸ ਕਰਕੇ ਜਿਹੜਾ ਕਿ ਕਨਫਿਊਜ਼ ਹੀ ਕਰਦਾ ਜਾ ਰਿਹਾ ਵਾ। ਸਮਝ ਨਹੀਂ ਆਉਂਦੀ ਕਿ ਅਸੀਂ ਦੇਖੀਏ ਕੀ ਕਰੀਏ, ਹੈ ਨਾ, ਕੀ ਕੀਤਾ ਜਾਵੇ, ਵੀ ਕੀ ਦੇਖਿਆ ਜਾਵੇ, ਵੀ ਕਿਹੜੀ ਨਿਊਜ਼ ਸੱਚ ਆ, ਕਿਹੜੀ ਝੂਠ ਆ, ਕੀ ਅਸੀਂ ਜਿਹੜਾ ਦੇਖੀਏ। ਸੋ ਇਹ ਸੀਗੀ ਵੀਡੀਓ ਕਿ ਪਲੀਜ਼ ਥੋੜ੍ਹਾ ਜਿਹਾ ਨਾ ਸ਼ਾਂਤੀ ਨਾਲ ਰਹੋ। ਜੇ ਤੁਸੀਂ ਕਿਸੇ ਵੀ ਕੰਟਰੀ ਵਿੱਚ ਆ, ਤੁਸੀਂ ਇਕੱਠੇ ਰਹਿੰਦੇ ਇੰਡੀਆ ਪਾਕਿਸਤਾਨ ਵਾਲੇ ਸਾਰੇ, ਥੋੜ੍ਹਾ ਜਿਹਾ ਜਿਹੜਾ ਵਾ ਸ਼ਾਂਤੀ ਨਾਲ ਰਹੋ।